ਸਾਰੇ ਪਾਣੀ ਦੇ ਘਰ ਹੈ ਜਿਹੜੇ ਤੁਸੀਂ ਦੇਖੀ ਜਾਂਦੇ ਹੋ। ਇਹ ਕਿਸ਼ਤੀਆਂ ਦੇ ਉੱਤੇ ਘਰ ਬਣੇ ਹੋਏ ਆ ਪਾਣੀ ਵਿੱਚ। ਅੱਜ ਦਸ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਤੇ ਇੱਧਰ ਆਪਾਂ ਆਪਣਾ ਨੀਲਾ ਝੋਟਾ ਤਿਆਰ ਕਰੀ ਖੜ੍ਹੇ ਹਾਂ, ਸਮਾਨ ਸਮੂਨ ਕੱਸ ਕੇ ਤੇ ਅੱਗੇ ਵੱਲ ਸਫ਼ਰਾਂ ਲਈ ਵਧਣ ਵਾਸਤੇ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਲ ਇੰਡੀਆ ਟੂਰ ਕਰੀ ਜਾਂਦੇ ਆ, Punjab to all India tour, Sandeep Da Safarnama। ਆਪਣਾ ਕਿਤੇ ਵੀ ਸਰਚ ਕਰ ਸਕਦੇ ਹੋ Sandeep Da Safarnama, YouTube ਤੇ, Instagram ਤੇ, Facebook ਤੇ, Snapchat ਤੇ। ਤੇ ਇਹ ਭਾਈ ਆਪਾਂ ਪਲੇਟ ਇੱਥੇ ਕਸਾਈ ਸੀਗੀ ਤੇ ਰਿਪਟ ਜੀ ਲੱਗੀ ਹੁੰਦੀ ਹੈ ਇੱਥੇ, ਤੇ ਇਹ ਭਾਈ ਐਵੇਂ ਭੱਜੀ ਫਿਰਦੀ ਹੁੰਦੀ ਸੀਗੀ। ਤੇ ਫਿਰ ਆਪਾਂ ਇਹ ਨਟ ਤੋਂ ਖੋਲ ਕੇ ਤੇ ਇੱਥੇ ਲਾਤੀ, ਤੇ ਆਪਾਂ ਨੂੰ ਕੋਈ ਸਾਈਕਲਾਂ ਵਾਲਾ ਮਿਸਤਰੀ ਮਿਲੀ ਨਹੀਂ ਆਂਦਾ ਜਿਹੜਾ ਰਿਪਟ ਪੱਟ ਕੇ ਤੇ ਇੱਥੇ ਨਟ ਕੱਸਦੇ। ਬਿੱਟੂ ਬਾਈ ਹੋਰਾਂ ਨੇ ਨਟ ਕਸਾਇਆ ਸੀਗਾ ਤੇ ਉਹ ਭਾਈ ਮੋਟਰਸਾਈਕਲਾਂ ਵਾਲੀ ਦੁਕਾਨ ਤੋਂ ਕਸਾਇਆ ਸੀ। ਤੇ ਮੋਟਰਸਾਈਕਲਾਂ ਵਾਲੀ ਦੁਕਾਨ ਤੋਂ ਹੀ ਪੁੱਛਿਆ ਦੋ ਤਿੰਨ ਤੋਂ, ਤੇ ਬਾਈ ਕਹਿੰਦੇ ਵੀ ਅਸੀਂ ਨਹੀਂ ਕੰਮ ਕਰਦੇਗੇ, ਤੇ ਜਿਹੜੇ ਪਲੇਟਾਂ ਪਲੂਟਾਂ ਬਣਾਉਂਦੇ ਤਾਂ ਉਹਨਾਂ ਤੋਂ ਕੰਮ ਕਰਵਾ ਲਿਓ, ਤੇ ਉਹ ਕਰ ਦੇਣਗੇ, ਰਿਪਟ ਜੀ ਪੱਟ ਕੇ ਤੇ ਇੱਥੇ ਨਟ ਕੱਸ ਦੇਣਗੇ। ਤੇ ਉਹ ਆਪਾਂ ਨੂੰ ਕੋਈ ਆਪਣੇ ਸਫ਼ਰ 'ਚ ਤੱਕ ਦੁਕਾਨ ਮਿਲੀ ਨਹੀਂ, ਜੇ ਮਿਲੀ ਤਾਂ ਆਪਾਂ ਜਲਦੀ ਜਿਹੜੀ ਪਲੇਟ ਆਪਣੀ ਕਸਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਸਫ਼ਰਾਂ 'ਚ। ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਹੋ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਹੁਣ ਆਪਾਂ ਚੱਲਦੇ ਆਂ। ਵਾਹਿਗੁਰੂ ਸਤਨਾਮ, ਬਾਬਾ ਨਾਨਕਾ ਤੰਦਰੁਸਤੀ ਬਖਸ਼ੀ, ਮਿਹਰ ਭਰੇ ਹੱਥ ਰੱਖੀ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ। ਵਾਹਿਗੁਰੂ ਜੀ। ਚੜ੍ਹਾ ਲੀਆਂ ਆਪਣੀਆਂ ਗੱਡੀਆਂ ਰੋਡਾਂ ਤੇ, ਫੇਰ ਕੀ ਗੱਲਬਾਤ ਹੁੰਦੀ ਹੈ ਸਫ਼ਰਾਂ 'ਚ ਉਹ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਰਵਾਂਗੇ। ਚੱਲਦੇ ਹਾਂ ਹੁਣ ਅੱਗੇ ਵੱਲ ਸਫ਼ਰਾਂ 'ਚ। ਵਾਹਿਗੁਰੂ ਜੀ। ਅਲਪੂਜਾ ਸ਼ਹਿਰ 'ਚ ਪਹੁੰਚ ਗਏ ਸੀ ਆਪਾਂ ਇੱਕ ਕਿਲੋਮੀਟਰ ਦਾ ਸਫ਼ਰ ਕਰਕੇ। ਤੇ ਜਿਵੇਂ ਤੁਹਾਨੂੰ ਪਤਾ ਹੀ ਕਿ ਸਾਰਿਆਂ ਨਾਲੋਂ ਪਹਿਲਾਂ ਆਪਾਂ ਚਾਹ ਛਕ ਲਈਏ ਤੇ ਫਿਰ ਆਪਾਂ ਇੱਥੇ ਅਲਪੂਜਾ ਸ਼ਹਿਰ 'ਚ ਪਾਣੀ ਦੇ ਵਿੱਚ ਘਰ ਬਣੇ ਹੋਏ ਆ, ਕਿਵੇਂ ਬਣੀਆਂ ਉਹਨਾਂ ਦੇ ਘਰ ਤਰ੍ਹਾਂ ਹੀ ਬਣਾਈਆਂ ਹੋਈਆਂ ਕਿਸ਼ਤੀਆਂ ਹੀ ਆ, ਤੇ ਉਹ ਦੇਖਣ ਚੱਲਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਚਾਹ ਪੀਂਦੇ ਹਾਂ ਤੇ ਫਿਰ ਆਪਾਂ ਉਹ ਜਿਹੜੀਆਂ ਇੱਥੇ ਲੇਕ ਦੇ ਵਿੱਚ ਕਿਸ਼ਤੀਆਂ ਬਣੀਆਂ ਹੋਈਆਂ ਉਹ ਦੇਖ ਕੇ ਆਵਾਂਗੇ। ਤੇ ਸਾਹਮਣੇ ਛੋਟਾ ਜਿਹਾ ਢਾਬਾ ਆ ਚਾਹ ਦਾ, ਇੱਥੇ ਘੁੱਟ ਘੁੱਟ ਚਾਹ ਪੀ ਲਈਏ ਤੇ ਫਿਰ ਆਪਾਂ ਚੱਲਦੇ ਹਾਂ। ਸਾਈਕਲਾਂ ਆਪਾਂ ਇੱਧਰ ਪਾਰਕਿੰਗ ਚ ਲਾਤੀਆਂ ਸੀ ਲਿਆ ਕੇ, ਤੇ ਅਲਪੂਜਾ ਸ਼ਹਿਰ ਦੇ ਵਿੱਚ ਜਿਵੇਂ ਆਪਾਂ ਜੰਮੂ ਕਸ਼ਮੀਰ, ਲੇਹ ਲਦਾਖ ਜਾਂਦੇ ਹਾਂ ਤੇ ਉੱਧਰ ਲੇਕ ਦੇ ਵਿੱਚ ਘਰ ਜੇ ਬਣੇ ਹੁੰਦੇ ਆ ਤੇ ਉਹ ਝੂਟਾ ਦਵਾਉਂਦੇ ਆ, ਘੰਟੇ ਕਾ ਦਾ ਦੋ ਹਜ਼ਾਰ ਰੁਪਈਆ ਲੈਂਦੇ ਇੱਕ ਬੰਦੇ ਦਾ। ਤੇ ਇੱਥੇ ਭਾਈ ਆਪਣੇ ਤਿੰਨਾਂ ਭਰਾਵਾਂ ਤੋਂ ਇਹਨਾਂ ਨੇ ਤਿੰਨ ਹਜ਼ਾਰ ਰੁਪਈਆ ਮੰਗਿਆ ਦੋ ਘੰਟਿਆਂ ਦਾ। ਤੇ ਆ ਭਾਈ ਕਿਸ਼ਤੀਆਂ ਜਿਹੀਆਂ ਬਣੀਆਂ ਵੀਆਂ, ਇਹਨਾਂ ਦੇ ਵਿੱਚ ਹੀ ਘਰ ਬਣੇ ਵੀ ਆ ਉੱਤੇ ਕਿਸ਼ਤੀਆਂ ਜਿਹੀਆਂ ਤੇ। ਤੇ ਆ ਇੱਧਰ ਅੱਡੋ ਵੱਡ ਲੱਗੀਆਂ ਪਈਆਂ ਲੇਕ ਦੇ ਉੱਤੇ। ਤੇ ਇੱਕ ਜਾਣੇ ਤੋਂ ਇਹ ਵੈਸੇ ਤਾਂ ਦੋ ਹਜ਼ਾਰ ਰੁਪਈਆ ਲੈਂਦੇ ਆ ਘੰਟੇ ਦਾ, ਤੇ ਆਪਾਂ ਤਿੰਨ ਭਰਾ ਸੀ ਤੇ ਆਪਣੇ ਤੋਂ ਤਿੰਨ ਹਜ਼ਾਰ ਰੁਪਈਆ ਮੰਗਿਆ ਦੋ ਘੰਟਿਆਂ ਦਾ। ਇਹ ਬਹੁਤ ਰੁਪਈਏ ਮੰਗਦੇ ਆ। ਆ ਇੱਧਰ ਭਾਈ ਇਹਦੇ ਵਿੱਚ ਘਰ ਜੇ ਬਣੇ ਹੋਏ ਆ, ਘਰ ਤਰ੍ਹਾਂ ਹੀ ਮਾਹੌਲ ਹੁੰਦਾ ਹੈਗਾ, ਜਿਵੇਂ ਕਮਰੇ 'ਚ ਸਾਰੀ ਸੁਵਿਧਾ ਹੁੰਦੀ, ਉਹ ਗੱਲਬਾਤ ਹੁੰਦੀ ਆ। ਦੇਖੋ ਬੈੱਡ ਬੁੱਡ ਲੱਗੇ ਵੇ ਵਿੱਚ, ਆਹ ਹਿਸਾਬ ਕਿਤਾਬ ਹੈ। ਤੇ ਇਹ ਭਾਈ ਦੋ ਘੰਟਿਆਂ ਦਾ ਤਿੰਨ ਹਜ਼ਾਰ ਰੁਪਈਆ ਲੈਂਦੇ, ਤੇ ਉਹ ਵੀ ਬੰਦੇ ਕਿੰਨੇ ਆ ਉਹਦੇ ਹਿਸਾਬ ਨਾਲ ਪੈਸੇ ਮੰਗਦੇ ਆ। ਆਪਾਂ ਤਿੰਨ ਜਾਣੇ ਸੀਗੇ ਤੇ ਆਪਣੇ ਤੋਂ ਇਹਨਾਂ ਨੇ ਤਿੰਨ ਹਜ਼ਾਰ ਰੁਪਈਆ ਮੰਗਿਆ ਸੀਗਾ, ਇੱਕ ਜਾਣੇ ਦਾ ਹਜ਼ਾਰ ਰੁਪਈਆ। ਲਾਸਟ 'ਚ ਇਹੀ ਸਿੱਟਾ ਨਿਕਲਿਆ ਵੀ ਆਪਾਂ ਹੁਣ ਅੱਗੇ ਦਾ ਸਫ਼ਰ ਕਰਦੇ ਹਾਂ ਤੇ ਕੋਚੀ ਵੱਲ ਚੱਲਦੇ ਹਾਂ, ਕਿਉਂਕਿ ਗੱਲਬਾਤ ਕੋਈ ਲੋਟ ਨਹੀਂ ਆਈਗੀ। ਪਹਿਲਾਂ ਇਹਨਾਂ ਤੋਂ ਸਟਾਰਟਿੰਗ 'ਚ ਆਉਂਦੇ ਸਾਰ ਆਪਣੇ ਤੋਂ ਪੈਂਤੀ ਸੌ ਰੁਪਈਆ ਮੰਗਿਆ, ਫਿਰ ਤਿੰਨ ਹਜ਼ਾਰ ਤੇ ਆ ਗਏ, ਤੇ ਲਾਸਟ ਜੇ ਪੱਚੀ ਸੌ ਤੋਂ ਇੱਕ ਰੁਪਈਆ ਥੱਲੇ ਘਟੇ ਨਹੀਂ ਗੇ। ਤੇ ਆਪਾਂ ਇਹਨਾਂ ਨੂੰ ਕਹਿਤਾ ਸੀ ਵੀ ਸਾਡੇ ਕੋਲ ਇੰਨਾ ਵੀ ਸਮਾਂ ਹੈ ਨਹੀਂ, ਅਸੀਂ ਵੀ ਅੱਗੇ ਸਾਈਕਲ ਤੇ ਟਰੈਵਲ ਕਰਨਾ, ਤਾਂ ਅਸੀਂ ਘੰਟਾ ਕੀ ਘੁੰਮਣਾ ਹੈਗਾ, ਤੇ ਘੰਟੇ ਕੁ ਦਾ ਤੁਸੀਂ ਉਸ ਹਿਸਾਬ ਨਾਲ ਲੈ ਲਓ। ਤੇ ਇਹ ਕਹਿੰਦੇ ਬਈ ਘੰਟੇ ਦਾ ਪੱਚੀ ਸੌ ਰੁਪਈਆ ਲਵਾਂਗੇ ਅਸੀਂ, ਇਹਨਾਂ ਨੂੰ ਪੰਦਰਾਂ ਸੌ ਰੁਪਈਆ ਕਹਿੰਦੇ ਸੀਗੇ। ਤੇ ਇੱਕ ਭਾਈ ਛੋਟਾ ਜਿਹਾ ਸੀ, ਉਹਦਾ ਸਾਢੇ ਸੱਤ ਸੌ ਰੁਪਈਆ ਮੰਗਦੇ ਸੀਗੇ, ਤੇ ਉਹ ਸਾਢੇ ਸੱਤ ਸੌ ਵਾਲੀ ਕੋਈ ਗੱਲਬਾਤ ਵੀ ਨਹੀਂ ਸੀ। ਉਹ ਤਾਂ ਭਾਈ ਆਪਾਂ ਜਿਵੇਂ ਕੱਲ੍ਹ ਝੂਟਾ ਲੈ ਕੇ ਆਏ ਆ ਕਿ ਕਿਸ਼ਤੀ 'ਚ ਉਹ ਗੱਲਬਾਤ ਸੀਗੀ, ਤੇ ਆਪਾਂ ਤਾਂ ਆ ਜਿਵੇਂ ਵੱਡੇ ਵੱਡੇ ਘਰਾਂ ਜਿਹੇ ਵਾਲੇ ਸੀਗੇ ਤੇ ਇਹਨਾਂ ਦੇ ਝੂਟਾ ਲੈਣਾ ਸੀਗਾ ਵੀ ਕੀ ਗੱਲਬਾਤ ਆ ਇਹ ਦੇਖਣਾ ਸੀਗਾ, ਤੇ ਇਹ ਭਾਈ ਇਹਨੇ ਮੰਨੇ ਨਹੀਂਗੇ, ਤੇ ਐਸੇ ਕਰਕੇ ਆਪਣਾ ਜਿਹੜਾ ਕੰਮ ਲੋਟ ਨਹੀਂ ਆਇਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਸਫ਼ਰਾਂ ਲਈ। ਸਾਹਮਣੇ ਲਿਖਿਆ ਹੋਇਆ ਬੋਰਡ ਤੇ ਕੋਚੀ, ਇੱਧਰਲੀ ਸਾਈਡ ਆ ਬਈ। ਆਪਣੀਆਂ ਗੱਡੀਆਂ ਦੇ ਮੂੰਹ ਕੋਚੀ ਵੱਲ ਕਰਤੇ ਆ, ਤੇ ਜਿਹੜੀਆਂ ਕਿਸ਼ਤੀਆਂ ਵਾਲਾ ਕੰਮ ਆਪਣਾ ਲੋਟ ਨਹੀਂ ਆਇਆ। ਤੇ ਆ ਜਿਹੜੇ ਹਰਪਾਲ ਬਾਈ ਤੇ ਬਿੱਟੂ ਬਾਈ ਦੇ ਨਾਲ ਨਾਲ ਐਕਟਿਵਾ ਵਾਲਾ ਬਾਈ ਤੁਰਿਆ ਜਾਂਦਾ ਤੇ ਭਾਈ ਕਿਸ਼ਤੀਆਂ ਵਾਲੀ ਹੈ। ਇਹ ਪੁੱਛਦੇ ਰਹਿੰਦੇ ਆ ਵੀ ਜਿਵੇਂ ਆਪਾਂ ਘੁੰਮਣ ਫਿਰਨ ਵਾਲੇ ਹੁੰਦੇ, ਇਹਨਾਂ ਨੂੰ ਪਤਾ ਲੱਗ ਜਾਂਦਾ। ਤੇ ਇਹ ਭਾਈ ਕਹਿੰਦੇ ਕਿ ਕੀ ਕਹਿੰਦੇ ਆ,
ਦੋ ਘੰਟਿਆਂ ਦਾ ਅੱਠ ਸੌ ਰੁਪਇਆ ਕਹਿੰਦੇ ਆ।
ਕਿਹੜੀ ਕਿਸ਼ਤੀ ਤੇ
ਫਿਰ ਦੇਖੇਗੇ ਫਿਰ।
ਦੇਖ ਆਉਂਦੇ, ਚੱਲ ਚਲੋ। ਇਹ ਬਾਈ ਕਹਿੰਦਾ ਵੀ ਦੋ ਘੰਟੇ ਦਾ ਅੱਠ ਸੌ ਰੁਪਈਆ, ਕਹਿੰਦਾ ਮੇਰੇ ਪਿੱਛੇ ਪਿੱਛੇ ਆਇਓ। ਨਾਲ ਦੀ ਨਾਲ ਸਾਈਕਲ ਮੋੜ ਤੇ ਆ, ਦੇਖਦੇ ਆ ਕੀ ਗੱਲਬਾਤ ਹੈ, ਕਿਹੋ ਜਿਹੀ ਕਿਸ਼ਤੀ ਹੈ। ਜੇ ਉਹ ਵੱਡਾ ਜਾਂ ਘਰ ਤਰ੍ਹਾਂ ਹੋਇਆ ਫਿਰ ਤਾਂ ਅੱਠ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੈ ਦੋ ਘੰਟਿਆਂ ਦਾ। ਕੇਰਲਾ ਨੰਬਰ ਗੱਡੀ ਜਿਹੜੀ ਬਾਈ ਅੱਗੇ ਲਈ ਜਾਂਦਾ ਸਕੂਟੀ। ਦੇਖਦੇ ਆ ਚੱਲ ਕੇ ਕੀ ਗੱਲਬਾਤ ਹੈ।
ਆ ਭਾਈ ਸੜਕ ਦੇ ਨਾਲ ਨਾਲ ਕਿਸ਼ਤੀਆਂ ਖੜੀਆਂ ਘਰ ਵਾਲੀਆਂ, ਤੇ ਮੈਨੂੰ ਲੱਗਦਾ ਇਹਦੇ ਵਿੱਚ ਬਾਈ ਝੂਟਾ ਦਵਾਊਗਾ ਜਿਹੜੇ ਨੇ ਅੱਠ ਸੌ ਰੁਪਈਏ 'ਚ ਗੱਲ ਕੀਤੀ ਆਪਣੀ ਦੋ ਘੰਟਿਆਂ ਦੀ। ਤੇ ਇਹ ਵੀ ਕੋਈ ਮਾੜਾ ਨਹੀਂ ਆ, ਅੱਠ ਸੌ ਰੁਪਈਏ ਦੇ ਵਿੱਚ ਦੋ ਘੰਟੇ। ਇਹਦੇ ਵਿੱਚ ਵੀ ਵਧੀਆ ਗੱਦੇ ਗੁੱਦੇ ਲੱਗੇ ਵੇ, ਕੁਰਸੀਆਂ ਕਰਸੀਆਂ ਲਾਈਆਂ ਵੀਆਂ। ਤੇ ਚੱਲਦੇ ਆ ਬਾਈ ਦੇ ਮਗਰ ਮਗਰ, ਦੇਖਦੇ ਆ ਕੀ ਗੱਲਬਾਤ ਹੈ, ਕਿਹੋ ਜਿਹੀ ਕਿਸ਼ਤੀ ਹੈ। ਵੈਸੇ ਤਾਂ ਆਪਾਂ ਕੋਚੀ ਵਾਲੇ ਰਾਹ ਵੱਲ ਆਪਣੀਆਂ ਗੱਡੀਆਂ ਪਾ ਲੀਆਂ ਸੀਗੀਆਂ, ਤੇ ਪਰ ਲੱਗਦਾ ਮੈਨੂੰ ਵੀ ਝੂਟਾ ਲੈ ਕੇ ਜਾਵਾਂਗੇ ਆਪਾਂ ਕਿਸ਼ਤੀ ਦਾ। ਬਾਈ ਨੇ ਆਣ ਕੇ ਸਕੂਟੀ ਅੱਗੇ ਲਾ ਲਈ ਆਪਣੇ, ਕਹਿੰਦਾ ਭਾਈ ਝੂਟਾ ਲੈਣਾ ਕਿਸ਼ਤੀ ਦਾ। ਤੇ ਆਪਾਂ ਹਜੇ ਮਨ ਜੇ ਸੋਚਦੇ ਹੁੰਦੇ ਸੀ ਵੀ ਇਹ ਜਿਹੜਾ ਮੌਕਾ ਗਵਾ ਚੱਲੇ ਆਪਾਂ, ਇਹ ਵੀ ਦੇਖਣ ਵਾਲੀ ਚੀਜ਼ ਸੀ ਵੀ ਕੀ ਗੱਲਬਾਤ ਹੁੰਦੀ ਹੈ ਕਿਵੇਂ। ਪਰ ਮਨ ਕਹਿੰਦਾ ਭਾਈ ਐਵੇਂ ਨਾ ਜਾਓ ਤੁਸੀਂ, ਝੂਟਾ ਲੈ ਕੇ ਜਾਇਓ। ਇੱਧਰ ਜਿਹੜੀਆਂ ਕਿਸ਼ਤੀਆਂ ਖੜੀਆਂ ਇਹ ਵੱਡੀਆਂ ਥੋੜੀਆਂ ਹੀ ਆ, ਜਿਹੜੀਆਂ ਮਗਰ ਦਿਖਾਈਆਂ ਸੀ ਉਹਨਾਂ ਨੂੰ। ਇਹ ਜਿਹੜਾ ਸ਼ਹਿਰ ਜਿਵੇਂ ਆਪਣੇ ਜੰਮੂ ਕਸ਼ਮੀਰ ਉਧਰ ਮਸ਼ਹੂਰ ਆ ਲੇਕ, ਜਿਹਦੇ ਵਿੱਚ ਭਾਈ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਚੂਜ਼ਾਂ ਦਿੰਦੇ ਆ, ਵਿੱਚ ਹੀ ਤੁਰੇ ਫਿਰਦੇ ਹੁੰਦੇ ਆ, ਵਿੱਚ ਹੀ ਹੋਟਲ ਹੁੰਦੇ ਇਹਨਾਂ ਦੇ, ਉਵੇਂ ਭਾਈ ਇਹ ਵੀ ਸ਼ਹਿਰ ਮਸ਼ਹੂਰ ਹੈ ਉਹਦੇ ਕਰਕੇ। ਠੀਕ ਆ ਠੀਕ ਆ, ਬਾਈ ਕਹਿੰਦਾ ਵੀ ਇੱਧਰ ਲਾ ਦਿਓ ਭਾਈ ਸਾਈਕਲ ਆ ਤੁਹਾਡੇ। ਆ ਗਈ ਆਪਣੀ ਕਿਸ਼ਤੀ। ਠੀਕ ਹੈ ਬਿੱਟੂ ਬਾਈ, ਅੱਠ ਸੌ ਦੀ ਤਾਂ ਕੋਈ ਮਾੜੀ ਨਹੀਂ ਗੀ, ਚਾਰ ਸੌ ਰੁਪਏ ਘੰਟਾ।
ਹੈਂ, ਠੀਕ ਆ, ਹੁਣ ਲੈ ਕੇ ਬਾਬੇ ਦਾ ਨਾਮ ਬਹਿ ਜਾਓ ਕਰਾਂ।
ਸਹੀ ਹੈ ਸਹੀ ਹੈ। ਲਓ ਜੀ ਸਾਈਕਲ, ਸਾਈਕਲ ਤਾਂ ਨਾ ਕੋਈ ਛੇੜੇਗਾ ਭਈਆ?
साइकिल उधर अंदर रखो, हमारा घर है, हमारे भाई का घर है, उधर अंदर रखो।
ਉਧਰ ਉਧਰ ठीक है,
हाँ, वो घर का सामने कोई टेंशन नहीं है ना।
हाँ हाँ, फिर कोई दिक्कत नहीं आई। ओके, आपका नाम क्या है?
शाम शाम उधर रखो, घर का अंदर रखो उसका।
शाम। ਸ਼ਾਮ, ਠੀਕ ਹੈ ਠੀਕ ਹੈ। ਤੇ ਬਾਈ ਕਹਿੰਦਾ ਸਾਈਕਲ ਉਧਰ ਘਰੇ ਰੱਖ ਦੋ ਸਾਡੇ, ਉਧਰ ਕੋਈ ਸਮਾਨ ਸੱਲਾ ਵੀ ਨਹੀਂ ਛੇੜਦਾ, ਕਿਉਂਕਿ ਦੋ ਘੰਟੇ ਆਪਾਂ ਉਧਰ ਲੇਕ ਤੇ ਜਾ ਵੜਾਂਗੇ, ਪਿੱਛੋਂ ਕੋਈ ਭਰੋਸਾ ਥੋੜੀ ਹੈ ਸ਼ਹਿਰ ਦਾ, ਆਪਾਂ ਨੂੰ ਪਤਾ ਵੀ ਨਹੀਂ ਹੈ ਕੀ ਗੱਲਬਾਤ ਹੈ ਕੀ ਨਹੀਂ। ਤੇ ਇੱਥੇ ਭਾਈ ਫਿਰ ਜ਼ਿੰਮੇਵਾਰੀ ਰਹੂਗੀ ਬਾਈ ਦੀ। ਇਹ ਆਪਣੀ ਕਿਸ਼ਤੀ ਹੈ ਜਿਹਦੇ ਵਿੱਚ ਆਪਾਂ ਸਫ਼ਰ ਕਰਨ ਲੱਗੇ ਆ ਅੱਠ ਸੌ ਰੁਪਈਆ ਦੇ ਕੇ ਦੋ ਘੰਟਿਆਂ ਦਾ। ਤੇ ਇਹਦੇ ਵਿੱਚ ਤਿੰਨ ਕੁਰਸੀਆਂ ਲੱਗੀਆਂ ਹੋਈਆਂ ਇੱਧਰ ਤੇ ਤਿੰਨ ਇੱਧਰ, ਬਹਿ ਵੀ ਸਕਦੇ ਆ। ਇੱਧਰ ਭਾਈ ਇਹਨਾਂ ਨੇ ਬੈੱਡ ਜਿਹਾ ਲਾ ਰੱਖਿਆ ਤੇ ਸਾਹਮਣੇ ਵੀ ਮੂਹਰੇ ਵੀ ਗੱਦਾ ਜਿਹਾ ਲਾ ਕੇ ਦੋ ਸਰਾਣੇ ਲੱਗੇ ਹੋਏ ਆ ਵੀ ਇੱਥੇ ਬੈਠ ਕੇ ਬੁੱਲਾ ਲੈ ਸਕਦੇ ਹੋ। ਦੋ ਘੰਟੇ ਆਪਾਂ ਹੁਣ ਇਹ ਤੇ ਗੇੜਾ ਕੱਢ ਕੇ ਆਉਣਾ। ਚੱਲੀਏ ਬਿੱਟੂ ਬਾਈ?
ਚਲੋ ਜੀ ਚਲੋ।
ਇਹ ਆਪਣੇ ਮੇਰੇ ਮਨ
ਜਾਂਦੇ ਜਾਂਦੇ ਮੁੜੇ ਆਏ, ਦੇਖ ਲੈ ਰਾਹ ਦੇ ਵਿੱਚ।
ਮੇਰੇ ਮਨ 'ਚ ਸੀਗਾ ਵੀ ਇੱਥੇ ਪਤਾ ਨਹੀਂ ਵਾਪਸੀ ਆਇਆ ਜਾਣਾ ਕਿ ਨਹੀਂ ਆਇਆ ਜਾਣਾ। ਇਹ ਵੀ ਇੱਕ ਦੇਖਣ ਵਾਲਾ ਚੀਜ਼ ਆ ਵੀ ਇੱਧਰ ਕਿਸ਼ਤੀਆਂ ਹੀ ਕਿਸ਼ਤੀਆਂ ਖੜੀਆਂ ਜਿਹੜੀਆਂ ਪਾਣੀ ਵਿੱਚ ਘਰ ਬਣੇ ਹੋਏ ਆ ਇਹਨਾਂ ਦੇ, ਕਿਸ਼ਤੀਆਂ ਦੇ ਉੱਤੇ ਘਰ ਬਣਾਏ ਹੋਏ ਆ ਤੇ ਇਹਨਾਂ ਦੇ ਉੱਤੇ ਬਾਈ ਏਸੀ ਵੀ ਲਾ ਰੱਖੇ ਇਹਨਾਂ ਨੇ। ਇੱਕ ਹਿਸਾਬ ਨਾਲ ਪੂਰੇ ਘਰ ਬਣਾਏ ਹੋਏ ਆ, ਜਨਰੇਟਰ ਰੱਖੇ ਹੋਏ ਵੱਡੇ ਵੱਡੇ। ਤੇ ਆਹ ਦੇਖੋ ਇੱਧਰ ਤੇ ਇੱਧਰ ਭਾਈ ਇਹਨਾਂ ਨੇ ਬਾਹਰਲੀ ਸਾਈਡ ਵੱਡੇ ਵੱਡੇ ਜਨਰੇਟਰ ਰੱਖੇ ਹੋਏ ਤੇ ਅੰਦਰ ਏਸੀ ਲੱਗੇ ਹੋਏ ਆ। ਇਹ ਭਾਈ ਆਪਾਂ ਇੱਕ ਦੋ ਦਿਨ, ਤਿੰਨ ਦਿਨ, ਜਿੰਨਾ ਦਿਨ ਚਾਹੀਦੇ ਓਨੇ ਦਿਨ ਬੁੱਕ ਕਰਾ ਕੇ ਆਪਾਂ ਰੱਖ ਸਕਦੇ ਹਾਂ। ਤੇ ਇਹ ਭਾਈ ਆਪਾਂ ਨੂੰ ਐਸ ਲੇਕ ਦੇ ਉੱਤੇ ਘੁਮਾਉਂਦੇ ਤੁਰੇ ਫਿਰਨਗੇ। ਇਹਨਾਂ ਦਾ ਵੱਖਰਾ ਵੱਖਰਾ ਕਿਰਾਇਆ ਰਹਿੰਦਾ ਗਾ। ਇੱਕ ਆਹ ਘਰ ਹੈ ਤੇ ਥੋੜਾ ਜਿਹਾ ਮਹਿੰਗਾ ਹੋਊਗਾ, ਤੇ ਇਹ ਛੋਟਾ ਘਰ ਆ ਗਿਆ ਇੱਧਰ, ਤੇ ਇਹਦਾ ਭਾਈ ਕਿਰਾਇਆ ਜਿਹੜਾ ਥੋੜਾ ਹੋਊਗਾ। ਤੇ ਆਪਣੀ ਕਿਸ਼ਤੀ ਦਾ ਜਿਵੇਂ ਅੱਠ ਸੌ ਰੁਪਈਆ ਹੈ, ਇਹ ਘਰ ਛੋਟਾ ਹੈ ਤੇ ਇਹਦਾ ਭਾਈ ਇਹਨਾਂ ਨੇ ਅੱਠ ਸੌ ਰੁਪਈਆ ਲਿੱਤਾ ਆਪਣੇ ਤੋਂ। ਤੇ ਇਹ ਆਪਾਂ ਨੂੰ ਪੂਰਾ ਦਸ ਕਿਲੋਮੀਟਰ ਦਾ ਚੱਕਰ ਕਢਾ ਕੇ ਲੈ ਕੇ ਜਾਣਗੇ। ਤੇ ਬੜਾ ਸੋਹਣਾ ਨਜ਼ਾਰਾ ਬਈ ਦੋਨੇ ਪਾਸੇ। ਤੇ ਇਹ ਘਰ ਜੇ ਬਈ ਇੱਥੇ ਬਹੁਤ ਜ਼ਿਆਦਾ, ਇਹ ਜਿਹੜਾ ਸ਼ਹਿਰ ਹੈ ਇਹ ਘਰਾਂ ਕਰਕੇ ਮਸ਼ਹੂਰ ਹੈ, ਇੱਥੇ ਗੜ੍ਹ ਮੰਨਿਆ ਜਾਂਦਾ ਇਹਨਾਂ ਦੇ ਘਰਾਂ ਨੂੰ। ਆ ਜਿਹੜੇ ਕਿਸ਼ਤੀ ਦੇ ਉੱਤੇ ਘਰ ਬਣੇ ਹੋਏ ਆ। ਤੇ ਅੱਗੇ ਹੋਰ ਆ ਗਏ, ਬੜਾ ਵਧੀਆ ਨਜ਼ਾਰਾ। ਤੇ ਆਪਣੇ ਸਾਥੀ ਬਈ ਉਹ ਮੂਹਰੇ ਗੱਦਾ ਜਿਹਾ ਲੱਗਿਆ, ਉਹਦੇ ਉੱਤੇ ਬੁੱਲਾ ਲਈ ਜਾਂਦੇ ਆ ਸਾਹਮਣੇ ਪੂਛ ਜੀ ਕੋਲੇ। ਤੇ ਇੱਧਰ ਆਪਣੇ ਜਿਹੜੇ ਕਿਸ਼ਤੀ ਨੂੰ ਚਲਾਈ ਜਾਂਦੇ ਡਰਾਈਵਰ ਸਾਹਿਬ। ਇਹ ਭਾਈ ਹੌਲੀ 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 ਮੱਠੀ ਮੱਠੀ ਲੈ ਕੇ ਜਾਂਦੇ ਆ, ਭਜਾਉਂਦੇ ਨੀ ਗੇ, ਆਰਾਮਦਾਰ ਨਾਲ ਲੈ ਕੇ ਜਾਂਦੇ ਆ। ਆਹ ਦੇਖੋ, ਇਹ ਚ ਖਾਣ ਪੀਣ ਸਾਰਾ ਕੁਝ ਵਿੱਚ ਹੀ ਹੁੰਦਾ, ਜੋ ਕੁਝ ਚਾਹੀਦਾ ਉਹ ਤੁਹਾਨੂੰ ਪੰਜ ਦਸ ਮਿੰਟਾਂ ਦੇ ਵਿੱਚ ਬਣਾ ਕੇ ਦੇ ਦਿੰਦੇ ਆ ਭਾਈ। ਇਹਦੇ ਵਿੱਚ ਇੱਕ ਹਿਸਾਬ ਨਾਲ ਹੋਟਲ ਵਾਲਾ ਹਿਸਾਬ ਹੁੰਦਾ ਵੀ ਹੋਟਲ 'ਚ ਆਪਾਂ ਕਮਰਾ ਲੈਂਦੇ ਹਾਂ, ਉਹੀ ਗੱਲਬਾਤ ਇਹਦੀ ਹੁੰਦੀ ਹੈ। ਬੜਾ ਸੋਹਣਾ ਨਜ਼ਾਰਾ ਆਸੇ ਪਾਸੇ ਭਾਈ, ਹਰਿਆਲ ਮਾਰਦੇ ਦਰਖਤ ਤੇ ਵਿਚਾਲੇ ਲੇਕ ਬਣੀ ਵੀ ਹੈ ਜਿਹਦੇ ਵਿੱਚ ਦੀ ਆਪਾਂ ਸਫ਼ਰ ਕਰੀ ਜਾਂਦੇ ਆ। ਪੂਰੀ ਗੱਲਬਾਤ ਐਸ ਲੇਕ ਦੀ ਓਕੇ ਹੈ। ਇੱਧਰ ਭਾਈ ਇਹ ਸਵਾਰੀਆਂ ਵਾਲਾ ਜਹਾਜ਼ ਜਾਈ ਜਾਂਦਾ, ਤੇ ਇਹ ਇੱਧਰੋਂ ਉੱਧਰ ਜਿਹੜੇ ਰਹਿੰਦੇ ਆ ਘਰਾਂ ਦੇ ਵਿੱਚ ਲੋਕ, ਤੇ ਉਹ ਭਾਈ ਸ਼ਹਿਰਾਂ ਵੱਲ ਜਾਂਦੇ ਆ, ਤੇ ਇਸ ਕਿਸ਼ਤੀ ਰਾਹੀਂ ਜਾਂਦੇ ਜਿਹੜੀ ਸਾਹਮਣੇ ਤੁਰੀ ਜਾਂਦੀ ਹੈ। ਆਲੇ ਦੁਆਲੇ ਲੇਕ ਦੇ ਭਾਈ ਘਰ ਬਣੇ ਵੇ ਆ। ਇਹ ਭਾਈ ਸ਼ਹਿਰਾਂ ਸ਼ੁਰਾਂ ਨੂੰ ਕੰਮਕਾਰ ਕਰਨ ਜਾਂਦੇ ਤੇ ਇਹਨਾਂ ਕਿਸ਼ਤੀਆਂ ਤੇ ਜਾਂਦੇ ਆ। ਇਹ ਸਰਕਾਰੀ ਕਿਸ਼ਤੀਆਂ। ਆਪਣੇ ਸਰਪੰਚ ਸਾਹਿਬ ਤਾਂ ਨੀਂਦ ਦਾ ਬੁੱਲਾ ਲੈ ਰਹੇ ਆ। ਅੱਧਾ ਘੰਟਾ ਹੋ ਗਿਆ ਸੁੱਤੇ ਪਏ ਨੂੰ ਆਪਣੇ ਬਿੱਟੂ ਬਾਈ ਨੂੰ, ਤੇ ਕਿਸ਼ਤੀ ਝੂਟਾ ਦਵਾ ਕੇ ਲਿਆ ਕੇ ਤੇ ਵਾਪਿਸ ਆ ਗਈ ਹੈ। ਤੇ ਜਿਵੇਂ ਆਪਾਂ ਜਦੋਂ ਗਏ ਸੀ ਤੇ ਟਾਵੀਂ ਟੱਲੀ ਕੋਈ ਕਿਸ਼ਤੀ ਜਾਈ ਜਾਂਦੀ ਸੀਗੀ, ਤੇ ਹੁਣ ਲਗਭਗ ਹੁਣ ਕੋਈ ਟਾਵੀਂ ਟੱਲੀ ਕਿਸ਼ਤੀ ਜਿਹੜੀ ਆਲੇ ਦੁਆਲੇ ਖੜੀ ਆ, ਬਾਕੀ ਸਾਰੀਆਂ ਲੇਕ ਦੇ ਵਿੱਚ ਲੈ ਲੈ ਕੇ ਟੂਰਿਸਟ ਨੂੰ ਘੁਮਾਉਣ ਵਾਸਤੇ ਗਈਆਂ। ਤੇ ਭਾਈ ਅੱਡੋ ਅੱਡ ਜਿਹੜਾ ਰੇਟ ਲੈਂਦੇ ਗਏ ਆ ਅੱਡੋ ਅੱਡ ਘਰਾਂ ਦਾ। ਪਹੁੰਚ ਗਏ ਆਪਾਂ ਉਸ ਜਗ੍ਹਾ ਤੇ ਜਿੱਥੋਂ ਆਪਾਂ ਨੂੰ ਬਾਈ ਲੈ ਕੇ ਗਿਆ ਸੀ ਘੁਮਾਉਣ ਵਾਸਤੇ, ਤੇ ਦੋ ਘੰਟੇ ਭਾਈ ਮਿੰਟਾਂ ਦੇ ਵਿੱਚ ਹੀ ਬੀਤ ਗਏ ਆ। ਤੇ ਇੱਧਰ ਆਪਣੇ ਬਿੱਟੂ ਬਾਈ ਜਮਾਂ ਘੂਕ ਸੁੱਤੇ ਪਏ ਆ ਤੇ ਬਾਈ ਗੱਡੀ ਨੂੰ ਆਪਦੀ ਨੂੰ ਮੋੜੀ ਜਾਂਦਾ। ਇਹ ਸਾਰੇ ਪਾਣੀ ਦੇ ਘਰ ਆ ਭਾਈ, ਕਿਸ਼ਤੀ ਦੇ ਉੱਤੇ ਘਰ ਬਣੇ ਹੋਏ ਆ, ਐਵੇਂ ਕਹਿ ਸਕਦੇ ਪਾਣੀ ਦੇ ਘਰ। ਉੱਠ ਉੱਠ ਜਾ, ਆ ਗਿਆ ਬਾਈ, ਘੁਮਾ ਕੇ ਲਿਆਇਆ। ਬਾਈ ਜਿਹੜੇ ਟਾਈਮ ਕਹਿ ਕੇ ਗਿਆ ਸੀ ਤੇ ਸਾਗੀ ਟਾਈਮ ਆਪਾਂ ਨੂੰ ਜਿੱਥੋਂ ਲੈ ਕੇ ਗਿਆ ਸੀ ਤੇ ਉੱਥੇ ਹੀ ਲਿਆਇਆ। ਤੇ ਇੱਧਰ ਬਾਈ ਰੱਸੇ ਰੁੱਸੇ ਬੰਨੀ ਜਾਂਦਾ ਕਿਸ਼ਤੀ ਆਪਦੀ ਇੱਧਰ ਉੱਧਰ ਨਾ ਹੋਵੇ। ਠੀਕ ਹੈ ਬਾਈ, okay,
Oh, I, I am coming. Okay. Happy journey.
thank you, thank you, okay.
Next Goa trip. <laughs>
ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਸਾਈਕਲਾਂ ਕੰਨੀ। ਪਹਿਲਾਂ ਦੇਖਦੇ ਹਾਂ ਇੱਥੇ ਆਲੇ ਦੁਆਲੇ ਕੋਈ ਚਾਹ ਚੂ ਵਾਲਾ ਹੋਟਲ ਹੋਇਆ ਤਾਂ ਕੱਪੀ ਕੱਪੀ ਚਾਹ ਪੀਂਦੇ ਹਾਂ, ਕਿਉਂਕਿ ਨੀਂਦ ਆਉਣ ਲੱਗ ਗਈ। ਮੈਂ ਵੀ ਇੱਕ ਟੁੱਲਾ ਜਿਹਾ ਲਾ ਲਿਆ ਸੀ ਪੰਦਰਾਂ ਵੀਹਾਂ ਮਿੰਟਾਂ ਦੀ ਨੀਂਦ ਦਾ, ਤੇ ਬਿੱਟੂ ਬਾਈ ਨੇ ਤਾਂ ਅੱਧੇ ਘੰਟੇ ਟੁੱਲਾ ਲਾਇਆ। ਹੁਣ ਆਪਾਂ ਚੱਕਾਂਗੇ ਸਾਈਕਲ, ਪਹਿਲਾਂ ਚਾਹ ਵਾਲੇ ਢਾਬੇ ਕੋਲੇ ਜਾਵਾਂਗੇ, ਉੱਥੋਂ ਕੱਪੀ ਕੱਪੀ ਚਾਹ ਪੀ ਕੇ ਤੇ ਫੇਰ ਆਪਾਂ ਅੱਗੇ ਵੱਲ ਵਧਾਂਗੇ। ਲੇਕ ਦੇਖਿਆ ਸੀ, ਝੂਟਾ ਲੈ ਕੇ ਆਏ ਤੇ ਨੀਂਦ ਜੀ ਆਉਣ ਲੱਗ ਗਈ ਤੇ ਨਾਲ ਦੇ ਸਾਥੀਆਂ ਨੂੰ ਭੁੱਖ ਲੱਗੀ ਪਈ ਐ। ਤੇ ਇੱਧਰ ਦੁਕਾਨ ਆਈ ਸੀ ਤੇ ਬਾਈ ਤੋਂ ਆ ਤਿੰਨ ਸੇਬ ਲੈ ਲਏ ਤੇ ਇੱਕ ਅੱਧਾ ਕਿਲੋ ਦੀ ਦੁੱਧ ਦੀ ਥੈਲੀ ਫੜ ਲਈ ਐ। ਇਹ ਖਾਂਦੇ ਆ ਤੇ ਦੁੱਧ ਪੀਂਦੇ ਆ, ਫੇਰ ਆਪਾਂ ਅੱਗੇ ਦਾ ਸਫ਼ਰ ਨਿਬੇੜਾਂਗੇ। ਟਾਈਮ ਹੈ ਜਿਹੜਾ ਦੋ ਵੱਜ ਕੇ ਤੇ ਸੋਲਾਂ ਮਿੰਟ ਹੋ ਗਏ ਆ ਤੇ ਅੱਜ ਦਾ ਆਪਾਂ ਪਿੰਡ ਦਾ ਨਿਬੇੜਾ ਕਰ ਲਿਆ ਪੱਚੀ ਕਿਲੋਮੀਟਰ ਦੇ ਲਵੇ ਤਵੇ। ਤੇ ਜਿੱਥੇ ਆਪਾਂ ਜਾ ਰਹੇ ਹਾਂ ਕੋਚੀ ਛੱਤੀ ਕਿਲੋਮੀਟਰ ਰਹਿ ਗਿਆ ਤੇ ਆਪਾਂ ਐਨ ਐਚ ਛਿਆਹਠ ਨੈਸ਼ਨਲ ਹਾਈਵੇ ਨੂੰ ਛੱਡ ਕੇ ਤੇ ਲਿੰਕ ਰੋਡ ਫੜ ਲਈ ਜਿਹੜੀ ਪਿੰਡਾਂ ਵਿੱਚ ਦੀ ਜਾਂਦੀ ਹੈ, ਕਿਉਂਕਿ ਨੈਸ਼ਨਲ ਹਾਈਵੇ ਤੇ ਆਲੇ ਦੁਆਲੇ ਸ਼ਹਿਰ ਹੀ ਸ਼ਹਿਰ ਆਈ ਜਾਂਦੇ ਸੀਗੇ ਤੇ ਭਾਈ ਲਿੰਕ ਰੋਡ ਜਾਂਦੀ ਸੀ ਤੇ ਆਪਾਂ ਅੱਜ ਉਹ ਫੜੀ ਹੈ, ਉਧਰ ਦੀ ਆਪਾਂ ਕੋਚੀ ਜਾ ਰਹੇ ਹਾਂ ਤੇ ਜਿਹੜਾ ਕਿ ਇੱਥੋਂ ਛੱਤੀ ਕਿਲੋਮੀਟਰ ਦੇ ਲਵੇ ਤਵੇ ਪਿਆ। ਤੇ ਆਸੇ-ਪਾਸੇ ਦਰਖਤ ਖਿਆਲ ਮਾਰਦੇ ਤੇ ਕੋਈ ਟਾਵੇਂ ਟੱਲੇ ਘਰ ਆਈ ਜਾਂਦੇ ਨਾਲ ਨਾਲ। ਇਹ ਵੀ ਐਵੇਂ ਨਹੀਂ ਗਾ ਕਿ ਜਮਾਂ ਸੁੰਨ ਸੁਨਾਨ ਹੈਗੀ ਐ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕੱਲ੍ਹ ਵੀ ਵੀ ਇੱਥੇ ਚਰਚ ਜ਼ਿਆਦਾ ਬਹੁਤ, ਤੇ ਆ ਜਿਵੇਂ ਕਿ ਇੱਕ ਦੋ ਕਿਲੋਮੀਟਰ ਬਾਅਦ ਕੋਈ ਨਾ ਕੋਈ ਚਰਚ ਆ ਜਾਂਦੀ ਹੈ। ਜਿਵੇਂ ਆਪਾਂ ਪਿੱਛੇ ਸਫ਼ਰ ਕੀਤਾ ਸੀ ਤੇ ਉੱਧਰ ਜ਼ਿਆਦਾ ਮਸਜਿਦ ਆਉਂਦੀਆਂ ਸੀਗੀਆਂ ਤੇ ਇੱਧਰ ਲਗਭਗ ਵੱਡੇ ਵੱਡੇ ਪੱਧਰ ਤੇ ਜਿਹੜੀਆਂ ਚਰਚ ਬਣੀਆਂ ਵੱਡੀਆਂ ਵੱਡੀਆਂ, ਤੇ ਇੱਕ ਦੋ ਕਿਲੋਮੀਟਰ ਬਾਅਦ ਚਰਚ ਆ ਜਾਂਦੀ ਹੈ ਇੱਕ ਅੱਧੀ। ਆਉਂਦੀਆਂ ਛੱਲਾਂ ਲੂਣੀਆਂ ਲੈ ਲੈ ਕੇ।
ਆ ਇੱਧਰ ਮੈਨੂੰ ਲੱਗਦਾ ਸਮੁੰਦਰ ਨੂੰ ਰੋਕਣ ਵਾਸਤੇ ਬੰਨ ਮਾਰੇ ਹੋਏ ਆ। ਸਮੁੰਦਰਾਂ ਨੂੰ ਕਿਹੜੇ ਬੰਨ ਰੋਕ ਲੈਣਗੇ ਜਦੋਂ ਆਪਦੇ ਵਾਲੀ ਆਈ ਤੇ ਆ ਜਾਣ। ਇਹ ਤਾਂ ਚੁੱਪ ਚਪੀਤੇ ਵਗੀ ਜਾਂਦੇ ਆ। ਸਹੀ ਗੱਲ ਹੈ, ਜੇ ਆਪਦੀ ਆਈ ਤੇ ਆ ਜਾਣ ਤਾਂ ਸਾਰਾ ਕੁਝ ਰੋੜ ਕੇ ਨਾਲ ਲੈ ਜਾਣਗੇ। ਉਹ ਕਹਿੰਦੇ ਨਹੀਂ ਹੁੰਦੇ ਪਰਲੋ ਅੱਗੇ ਕਿਹਦਾ ਜ਼ੋਰ ਚੱਲਦਾ, ਉਹ ਗੱਲਬਾਤ ਹੈ। ਤੇ ਇੱਧਰ ਆ ਬੰਨ ਜਿਹਾ ਬਣਾਇਆ ਵਾ, ਇਹਦੇ ਉੱਤੇ ਚੱਲਦੇ ਆ ਪੱਥਰ ਸਿੱਟ ਸਿੱਟ ਕੇ। ਉਹ ਪਰਲੀ ਸਾਈਡ ਵੀ ਬੰਨ ਬਣਾ ਰੱਖਿਆ ਤੇ ਇਹ ਨਾਲ ਨਾਲ ਥੋੜੀ ਥੋੜੀ ਦੂਰੀ ਤੇ ਸਾਰੇ ਬੰਨ ਬਣੇ ਹੋਏ ਆ। ਉਹ ਪਰਾਂ ਵੀ ਬੰਨ ਬਣੇ ਵੇ ਲੱਗ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਦੋ ਸੌ ਕਿਲੋਮੀਟਰ ਬਾਅਦ ਇੱਕ ਬੰਨ ਬਣਿਆ ਵਾ, ਐਵੇਂ ਹੀ ਵਿਚਾਲੇ ਸਮੁੰਦਰ ਦੇ ਜਾਂਦਾ। ਆਪਣਾ ਇੱਕ ਮਹੀਨਾ ਹੋ ਗਿਆ ਨਾ ਸਮੁੰਦਰ ਖਹਿੜਾ ਛੱਡਦਾ ਤੇ ਨਾ ਆਪਾਂ ਖਹਿੜਾ ਛੱਡਦੇ ਆ ਇਹਦਾ। ਇਹ ਗੱਲਬਾਤ ਹੈ। ਤੇ ਪੱਥਰ ਦੇਖੋ ਕਿਹੜੇ ਲੋਟ ਇੱਥੇ ਲਿਆ ਲਿਆ ਕੇ ਇਕੱਠੇ ਕੀਤੇ ਵੇ।
ਨਾ ਹੋਈ ਨਾ ਊਂ ਮਰਦੀ ਮੀਂਹ ਦੀ ਪਰ ਸਿਰਹਾਣਾ
ਤੇ ਇੱਧਰ ਬਾਈ ਮੈਨੂੰ ਲੱਗਦਾ ਸ਼ਾਇਰੀ ਯਾਦ ਕਰੀ ਜਾਂਦਾ, ਅੱਜ ਸ਼ਾਇਰੀ ਸੁਣਾਊਗਾ।
ਟੋਕਰੀ ਫੁੱਲਾਂ ਦੀ ਟੋਕਰੀ ਪਰ ਵੱਜੀ ਮੇਰੀ ਬਾਂਹ ਤੇ, ਉਹ ਅੱਧਾ ਘੰਟਾ ਸੁੱਤੀ ਬਾਂਹ ਤੇ।
ਅੱਛਾ, ਉਹਦਾ ਗਾਣਾ ਸੁਣੀ ਜਾਂਦਾ। ਕਿਹਦਾ ਸੁਣੀ ਜਾਂਦਾ? ਕਿਹਦਾ ਗਾਣਾ ਸੁਣੀ ਜਾਂਦਾ? ਕਿਹੜਾ ਗਾਣਾ ਕਿਹੜਾ ਸੁਣੀ ਜਾਂਦਾ? ਗਾਣਾ ਕਿਹਦਾ ਸੁਣੀ ਜਾਂਦਾ?
ਜਾਨੀ ਦਾ।
ਜਾਨੀ ਦਾ। ਹਾਂ, ਜਾਨੀ ਦਾ ਭਾਈ ਗਾਣਾ ਸੁਣੀ ਜਾਂਦਾ ਮੁੰਡਾ। ਇੱਥੋਂ ਤੱਕ ਪਾਣੀ ਆਇਆ ਵਾ ਛੱਲਾਂ ਦਾ। ਪਾਣੀ ਦਾ ਕੋਈ ਅੰਤ ਹੀ ਨਹੀਂ ਆ ਦੁਨੀਆ ਤੇ, ਇੰਨਾ ਪਾਣੀ ਆ। ਇਹ ਪੀਣ ਯੋਗ ਨਹੀਂ ਆ, ਖਾਰਾ ਪਾਣੀ ਆ, ਕੋਈ ਕੰਮ ਨਹੀਂ ਆਉਂਦਾ। ਬਸ ਇੱਕ ਹੀ ਕੰਮ ਆਉਂਦਾ, ਇਹ ਚ ਮੱਛੀਆਂ ਫੜ ਕੇ ਜਿਹੜੀਆਂ ਵੇਚੀਆਂ ਜਾਂਦੀਆਂ। ਸਹੀ ਗੱਲ ਆ ਬਿੱਟੂ ਬਾਈ? ਬਸ ਸਮੁੰਦਰ ਇੱਕ ਹੀ ਚੀਜ਼ ਦਿੰਦਾ, ਮੱਛੀਆਂ।
ਕੱਲ ਦੁਕਾਨਾਂ ਵੀ ਲਾਈ ਬੈਠੇ ਸੀਗੇ ਇਹ ਝੀਲ 'ਚ।
ਉਹ ਤਾਂ ਚੱਲ ਗੱਲ ਵੱਖਰੀ ਆ, ਊਂ ਸਮੁੰਦਰ ਹੋਰ ਕੁਛ ਕੰਮ ਨਹੀਂ ਆਉਂਦਾਗਾ, ਬਸ ਇੱਕ ਮੱਛੀਆਂ ਦੇ ਕੰਮ ਆਉਂਦਾ।
ਸਮੁੰਦਰ 'ਚ ਬਾਈ ਹੀਰੇ ਵੀ ਨਿਕਲਦੇ ਆਗੇ ਬੜੇ ਥਾਵਾਂ ਤੋਂ, ਬਹੁਤ ਕੁਛ ਨਿਕਲਦਾ ਸਮੁੰਦਰ।
ਹੀਰੇ ਨਿਕਲਦੇ ਆ? ਠੀਕ। ਐਵੇਂ ਤਾਂ ਸਮੁੰਦਰ 'ਚ ਬਹੁਤ ਕੁਛ ਪਿਆ ਗਹਿਰਾਈ 'ਚ, ਸਮੁੰਦਰ ਦੀ ਗਹਿਰਾਈ ਵੀ ਕੋਈ ਨਾਪ ਨਹੀਂ ਸਕਿਆ, ਇਹ ਵੀ ਗੱਲ ਸਹੀ ਹੈ।
ਹਾਂਜੀ ਹਾਂਜੀ।
ਇਹ ਆ ਜਿਹੜੇ ਦੇਖਦੇ ਆ ਵੱਟਾਂ ਡੋਲੇ ਬੰਨ ਰੱਖਿਆ ਵੱਡੇ ਵੱਡੇ ਪੱਥਰ ਸਿੱਟ ਕੇ ਬਿੱਟੂ ਬਾਈ, ਇਹਨਾਂ ਦੀ ਕੀ ਗੱਲਬਾਤ ਆ, ਕੋਈ ਪਤਾ ਲੱਗਿਆ?
ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਇਹ ਪਾਣੀ ਇਧਰ ਨਾਲ ਤਾਂ ਸ਼ਹਿਰ ਹੈਗਾ ਆ, ਘਰ ਤਾਂ ਨਾਲ ਆ ਗਏ, ਜਮਾਂ ਨਾਲ ਹੀ ਆ ਸੜਕ, ਕਿੰਨਾ ਕੁ ਸੰਨ ਹੈਗਾ।
ਹਾਂ ਹਾਂ ਹਾਂ, ਥੋੜੀ ਦੂਰੀ ਹੈ।
ਹਾਂ, ਵੀ ਉਹ ਤਾਂ ਪਾਏ ਵੀ ਇਹ ਪਾਣੀ ਗਾਹ ਨੂੰ ਨਾ ਟੱਪ ਜੇ, ਕਿਹੜੇ ਹਿਸਾਬ ਨਾਲ ਛੱਲਾਂ ਆਉਂਦੀਆਂ।
ਇੱਕ ਗੱਲ ਮੈਨੂੰ ਇਹ ਵੀ ਨਹੀਂ ਸਮਝ ਆਈ, ਫਿਰ ਪਾਣੀ ਦੇ ਬੰਨ ਰੋਕਣ ਨੂੰ ਪਾਏ ਤੇ ਫਿਰ ਇੱਥੇ ਪਾ ਕੇ ਤੇ ਉਹ ਗੈਪ ਛੱਡਤਾ ਸੌ ਕੁ ਕਿਲੋ ਸੌ ਮੀਟਰ ਦਾ।
ਉਹ ਉਹਨੇ ਉਹਨਾਂ ਕੁ ਉਹ ਨਹੀਂ ਨਾ ਬਣਦਾ, ਇੱਕੇ ਦਮ ਨਹੀਂ ਨਾ ਜਾਂਦਾ, ਥਾਂ ਘਟ ਗਿਆ।
ਅੱਛਾ, ਇਹ ਵੀ ਗੱਲ ਸਹੀ ਹੈ, ਵਿਚਾਲੇ ਥਾਂ ਘੱਟ ਕੇ ਛੱਲ ਨਹੀਂ ਵੱਜਦੀ।
ਹਾਂ, ਉਹ
ਸਮਾਂ ਜਿਹੜਾ ਪੌਣੇ ਚਾਰ ਦਾ ਹੋ ਗਿਆ, ਕੋਚੀ ਆਪਣਾ ਪੱਚੀ ਕਿਲੋਮੀਟਰ ਰਹਿ ਗਿਆ ਤੇ ਸਾਹਮਣੇ ਇਹੋ ਜਿਹੀ ਚੜ੍ਹਾਈ ਆ ਜਾਂਦੀ ਹੈ, ਫਿਰ ਜਦੋਂ ਪਹਿਲਾ ਲੋ ਲਾਉਣਾ ਪੈਂਦਾ।
ਤੇ ਇੱਧਰ ਲੇਕ ਬਣੀ ਵੀ ਹੈ ਤੇ ਸਾਹਮਣੇ ਨਿਗਾਹ ਪੈਂਦੀ ਹੈ ਜਿਹੜਾ ਸਮੁੰਦਰ ਹੈ ਲਕਸ਼ਦੀਪ। ਆਇਆ ਆਇਆ ਸੱਜਣਾ, ਆਇਆ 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 ਆਇਆ।
ਬਹੁਤ ਫਰਕ ਆ ਤੇ ਸਾਈਕਲਾਂ ਦਾ, ਬਹੁਤ ਰਾਹ ਦੇਖ ਲੈ ਚੜਾਈ ਤੇ ਇੱਕ ਹੱਥ ਨਾਲ ਨਹੀਂ ਨਾ ਸਾਈਕਲ ਚੜਦਾ ਨਹੀਂ ਆਰਾਮਦਾਰੀ ਨਾਲ।
ਹਾਂ,
ਬਹੁਤ ਫਰਕ ਆ ਸਾਈਕਲਾਂ ਦਾ।
ਪਹਿਲੇ ਗੇਅਰ 'ਚ ਵਧੀਆ ਤੁਰਿਆ ਆਉਂਦਾ ਹੌਲੀ ਹੌਲੀ।
ਕਿਰਪਾਨ ਕਿੱਧਰ ਰਹਿ ਗਿਆ?
ਹਰਪਾਲ ਪਿੱਛੇ ਹੀ ਹੈ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਧਰਲੀ ਸਾਈਡ ਸਾਹਮਣੇ ਦੇਖੀ ਨਾ ਲਕਸ਼ਦੀਪ ਸਮੁੰਦਰ ਹੈ ਤੇ ਇੱਧਰਲੀ ਸਾਈਡ ਸਾਰੀ ਬਸੋਂ ਹੈ ਸਮੁੰਦਰ ਦੀ। ਇਹ ਭਾਰਤ ਦੀ ਅਖੀਰਲੀ ਰੋਡ ਹੈ ਜੇ ਤੇ ਆਪਾਂ ਸਫ਼ਰ ਕਰੀਏ ਨਾ ਸਮੁੰਦਰ ਦੇ ਨਾਲ ਨਾਲ ਲਕਸ਼ਦੀਪ ਦੇ। ਤੇ ਇੱਥੇ ਸਾਧਨ ਕੋਈ ਟਾਵਾਂ ਟੱਲਾ ਹੀ ਦਿਖਦਾ, ਕੋਈ ਬੱਸ ਜਾਂ ਗੱਡੀ ਨਹੀਂ ਤਾਂ ਰੋਡ ਤੇ ਸ਼ਾਂਤੀ ਹੈ। ਆਲੇ ਦੁਆਲੇ ਘਰ ਵੀ ਹੁੰਦੇ, ਐਵੇਂ ਗੱਲ ਨਹੀਂ ਕਿ ਘਰ ਨਹੀਂ ਆਉਂਦੇਗੇ। ਜਾਂ ਜਿਵੇਂ ਘਰ ਦੇਖੀ ਨੇ, ਇਹ ਜਿਹੜੇ ਘਰਾਂ ਦੀਆਂ ਹੱਦਾਂ ਦੇਖੀਆਂ ਨੇ ਸਮੁੰਦਰ ਦੇ ਨਾਲ ਲੱਗੀਆਂ ਨੇ। ਪਿਛਲੇ ਪਾਸੇ ਦੇ ਸਮੁੰਦਰ ਹੈ ਤੇ ਅਗਲੇ ਪਾਸੇ ਘਰ ਹੈ। ਤੇ ਲਗਭਗ ਇੱਧਰ ਘਰਾਂ ਦੇ ਇਹੋ ਜਿਹੀ ਇਹਨਾਂ ਨੇ ਬਾੜ ਕੀਤੀ ਹੋਈ ਹੈ, ਕੰਧਾਂ ਕੁੰਧਾਂ ਘੱਟ ਹੀ ਕੱਢੀਆਂ ਹੋਈਆਂ, ਕਾਗਜ਼ ਨਾਲ ਹੀ ਬਾੜ ਕੀਤੀ ਹੋਈ ਚਾਰੇ ਪਾਸੇ। ਕੋਈ ਟਾਂਵੀਂ ਟੱਲੀ ਕੋਈ ਕੰਧ ਕੱਢੀ ਮਿਲੂਗੀ ਘਰ ਦੇ ਆਲੇ ਦੁਆਲੇ। ਤੇ ਘਰਾਂ ਦੇ ਵਿੱਚ ਵੀ ਇਹਨਾਂ ਨੇ ਬੂਟੇ ਜਿਹੜੇ ਬਹੁਤ ਜ਼ਿਆਦਾ ਲਾਏ ਹੋਏ ਆ। ਕੁਦਰਤ ਨੂੰ ਬਹੁਤ ਪਿਆਰ ਕਰਦੇ ਆ। ਹਰਿਆਲ ਹੀ ਹਰਿਆਲ ਦਿਖੂਗੀ ਚਾਰੇ ਪਾਸੇ, ਜਿੱਧਰ ਵੀ ਕੈਮਰਾ ਘੁਮਾਉਂਦੇ ਆ ਦੇਖੋ ਘਰਾਂ ਦੇ ਵਿੱਚ ਕਿਵੇਂ ਬੂਟੇ ਲੱਗੇ ਹੋਏ ਆ। ਤੇ ਬਾੜ ਇਹਨਾਂ ਨੇ ਆ ਛਪਰੇ ਦੀ ਕੀਤੀ ਵੀ ਹੈ ਲਗਭਗ। ਉਹ ਦੇਖੋ ਪਰਲੀ ਸਾਈਡ ਵੀ ਦਿਖੀ ਜਾਂਦੀ ਹੈ। ਕੰਧਾਂ ਬਹੁਤ ਘੱਟ ਕੱਢਦੇ ਜਾਂ ਟੀਨਾਂ ਨਾਲ ਇਹਨਾਂ ਨੇ ਬਾੜ ਕੀਤੀ ਹੁੰਦੀ ਹੈ। ਲੋਹੇ ਦੀਆਂ ਟੀਨਾਂ ਹੁੰਦੀਆਂ, ਉਹਨਾਂ ਨਾਲ ਬਾੜ ਕਰਦੇ ਘਰਾਂ ਦੀ। ਤੇ ਬੜੀ ਸ਼ਾਂਤੀ ਹੈ। ਦੋ ਤਿੰਨ ਦਿਨ ਆਪਾਂ ਸਫ਼ਰ ਹੈ ਜਿਹੜਾ ਬਾਜ਼ਾਰਾਂ ਦੇ ਵਿੱਚ ਦੀ ਕਰਦੇ ਸੀਗੇ ਤੇ ਅੱਜ ਜਿਹੜਾ ਸਫ਼ਰ ਹੋ ਰਿਹਾ ਇਹ ਪਿੰਡਾਂ ਵਿੱਚ ਦੀ ਹੋਈ ਜਾਂਦਾ ਆਪਣਾ। ਜਿਹੜਾ ਕੋਚੀ ਨੂੰ ਇਹ ਰਾਹ ਜਾਂਦਾ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ। ਹਾਈਵੇ ਇਹ ਤੋਂ ਥੋੜਾ ਜਿਹਾ ਹਟਵਾਂ ਪਰਲੀ ਸਾਈਡ ਰਹਿ ਜਾਂਦਾ। ਤੇ ਅੱਜ ਆਪਾਂ ਕਿਹਾ ਵੀ ਪਿੰਡਾਂ ਵਿੱਚ ਦੀ ਚੱਲਾਂਗੇ। ਇੱਕ ਤਾਂ ਰੋਡ ਬਣੀ ਜਾਂਦੀ ਹੈ ਮੇਨ ਗੱਲ, ਤੇ ਇੱਕ ਸ਼ਹਿਰਾਂ ਵਿੱਚ ਦੀ ਜਾ ਜਾ ਕੇ ਸਾਧਨਾਂ ਦੀ ਜਿਹੜੀ ਪੀ ਪਾ ਪੀ ਪਾ, ਉਹ ਤਾਂ ਆਪਾਂ ਥੋੜਾ ਜਿਹਾ ਅੱਕ ਗਏ ਸੀਗੇ। ਤੇ ਪਿੰਡਾਂ ਵਿੱਚ ਦੀ ਲੰਘਿਆ ਜਦੋਂ ਬੜਾ ਸਕੂਨ ਮਿਲਿਆ ਆਪ ਨੂੰ ਹੀ। ਕੋਚੀ ਸ਼ਹਿਰ ਤੋਂ ਆਪਾਂ ਚਾਰ ਕਿਲੋਮੀਟਰ ਪਿੱਛੇ ਆ ਤੇ ਇੱਕਦਮ ਭੂਰ ਜੀ ਪੈਣ ਲੱਗ ਗਈ ਐ। ਕੋਈ ਮੌਸਮ ਵੀ ਨਹੀਂ ਬਣਿਆ ਵਾ ਸੀ ਆ। ਵੈਸੇ ਤਾਂ ਅੱਜ ਠੰਡ ਸੀਗੀ ਸਾਰੇ ਦਿਨ ਦੀ, ਪਰ ਉਹ ਗੱਲਬਾਤ ਨਹੀਂ ਸੀ, ਬੱਦਲ ਬੁੱਦਲ ਵੀ ਐਵੇਂ ਕਹਿ ਦਈਏ ਮੀਂਹ ਆਊਗਾ, ਪਰ ਇੱਕਦਮ ਭੂਰ ਜੀ ਵਾਹਵਾ ਪੈਣ ਲੱਗ ਗਈ ਐ।
ਕੋਚੀ ਸ਼ਹਿਰ 'ਚ ਆਪਾਂ ਪਹੁੰਚ ਗਏ ਸੀਗੇ ਤੇ ਪਹੁੰਚਦਿਆਂ ਪਹੁੰਚਦਿਆਂ ਹਨੇਰਾ ਹੋ ਗਿਆ। ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਲਾਈਟਾਂ ਜਗਣ ਲੱਗ ਗਈਆਂ ਤੇ ਸਾਹਮਣੇ ਜਿਹੜੀ ਲਾਈਟ ਜਗੀ ਜਾਂਦੀ ਹੈ, ਇਹ ਹੈਗੀ ਚਰਚ ਦੀ। ਕੋਚੀ ਸ਼ਹਿਰ 'ਚ ਆਪਾਂ ਪੰਜ ਕਿਲੋਮੀਟਰ ਸਫ਼ਰ ਕਰਕੇ ਤੇ ਸਹੀ ਸੱਤ ਵਜੇ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਗਏ ਹਾਂ। ਗੁਰਦੁਆਰਾ ਸਿੰਘ ਸਭਾ, ਕੋਚੀ, ਕੇਰਲਾ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਰਹਿਣ ਵਾਸਤੇ ਅੱਜ ਦੀ। ਕੀ ਕਹਿੰਦੇ ਆ, ਕੀ ਗੱਲਬਾਤ ਹੁੰਦੀ ਹੈ, ਉਹ ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਪਤਾ ਲੱਗੂ ਆਪਾਂ ਨੂੰ। ਤੇ ਇੱਕ ਵਾਰੀ ਆਪਾਂ ਤਿੰਨੇ ਸਾਈਕਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਲਾਤੇ ਆ ਮੇਨ ਗੇਟ ਕੋਲੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਆਪਾਂ ਕੋਚੀ ਸ਼ਹਿਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਵਿੱਚ ਪਹੁੰਚ ਗਏ ਸੀਗੇ ਤੇ ਬਾਬਾ ਜੀ ਨੇ ਆਪਾਂ ਨੂੰ ਆਹ ਕਮਰਾ ਦਿੱਤਾ। ਪਿੱਛੇ ਦੇਖੀ ਜਾਂਦੇ ਕਿਤਾਬਾਂ ਵਗੈਰਾ ਪਈਆਂ। ਇਹ ਲਾਇਬ੍ਰੇਰੀ ਸੀਗੀ ਜਿੱਥੇ ਆਪਾਂ ਅੱਜ ਪਏ ਆ। ਇਹ ਗੁਰਦੁਆਰਾ ਸਾਹਿਬ ਦਾ ਕਮਰਾ ਹੈ ਤੇ ਜਿੱਥੇ ਆਪਣੀ ਅੱਜ ਦੀ ਰਾਤ ਬਤੀਤ ਹੋਊਗੀ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।